ਸੱਚਖੰਡਿ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਲੱਗੇ ਸੋਨੇ ਉੱਪਰ ਸਫਾਈ ਦਾ ਕੰਮ ਹੈ ਜਿਹੜੀ ਸਫਾਈ ਦੀ ਸੇਵਾ ਦੀ ਸ਼ੁਰੂਆਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਮਹਿੰਦਰ ਸਿੰਘ ਬਰਮਿੰਗਮ ਯੂਕੇ ਵਾਲਿਆਂ ਵੱਲੋਂ ਆਪਣੇ 25 ਮੈਂਬਰਾਂ ਦੇ ਜਥੇ ਦੇ ਸਹਿਯੋਗ ਨਾਲ ਸ਼ੁਰੂ ਕਰ ਦਿੱਤੀ ਗਈ ਹੈ ਜੋ ਕਿ ਲਗਭਗ 10 ਦਿਨਾਂ ਤੱਕ ਚੱਲੇਗੀ ਅੱਜ ਇਹ ਕਿ ਸੱਚਖੰਡਿ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਲੱਗੇ ਗੋਮਟੀਆਂ ਉੱਪਰ ਸੋਨੇ ਦੀ ਸਾਫ ਸਫਾਈ ਦੀ ਸੇਵਾ ਦੀ ਸ਼ੁਰੂਆਤ ਹੈ ਜਿਹੜੀ ਕਰ ਦਿੱਤੀ ਗਈ ਹੈ ਇਸ ਸਬੰਧੀ ਮੈਨੇਜਰ ਸ਼੍ਰੀ ਦਰਬਾਰ ਹੈਜ ਜਸਵਿੰਦਰ ਸਿੰਘ ਦੀਨ ਪੂਰਨ ਨੇ ਦੱਸਿਆ ਕਿ ਇਹ ਸੇਵਾ ਪਿਛਲੇ ਕਈ ਸਾਲਾਂ ਤੋਂ ਬਾਬਾ ਮਹਿੰਦਰ ਸਿੰਘ ਬਰਮਿੰਗਮ ਯੂਕੇ ਵਾਲਿਆਂ ਵੱਲੋਂ ਆਪਣੇ ਸਾਥੀਆਂ ਵੱਲੋਂ ਦੇਸੀ ਤਰੀਕੇ ਰੇਠੀਆਂ ਨਾਲ ਕੀਤੀ ਜਾਂਦੀ ਹੈ ਇਸ ਦੀ ਸ਼ੁਰੂਆਤ ਅੱਜ ਕਰ ਦਿੱਤੀ ਗਈ ਹੈ ਲਗਭਗ 10 ਦਿਨ ਇਹ ਸੇਵਾ ਜਿਹੜੀ ਚੱਲਦੀ ਰਹੇਗੀ ਸਤਿਗੁਰੂ ਸ਼ਿਗਰਾਮਦਾਸ ਸਾਹਾ ਜੀ ਦੀ ਬੜੀ ਅਪਰਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਗਮ ਇੰਗਲੈਂਡ ਵਾਲੇ ਉਨ੍ਹਾਂ ਦੇ ਸਿਰ ਦੇ ਉੱਪਰ ਆਪਣਾ ਹੱਥ ਮੇਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਆਸ਼ੇਰ ਤੋਂ ਲੈ ਕੇ ਸੇਵਾ ਚાલુ ਹੋਈ ਹੈ। ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ ਉਹ ਪੂਰੀ ਸੇਵਾ 10 ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ। ਹੁਣ ਸਾਡੇ ਵੀਰ ਜੀ ਭਾਈ ਗੁਰਦੇਵ ਸਿੰਘ ਗੁਰਦੇਵ ਸਿੰਘ ਜੀ ਅੱਜ ਨੂੰ ਦੱਸਣਗੇ ਬਾਬਾ ਜੀ ਦੇ ਭਾਈ ਗੁਰਦੇਵ ਸਿੰਘ ਕਿੰਨੇ ਚਿਰ ਤੋਂ ਆਪਾਂ ਲਗਾਤਾਰ ਇਸ ਸੇਵਾ ਦੇ ਵਿੱਚ ਸ਼ਾਮਲ ਹੋਏ ਸੇਵਾ ਆਪਣੀ ਹੋਈ ਹੈ ਨੰਨੇ ਸੋਨੇ ਸੇਵਾ ਹਨ 1995 ਤੋਂ 1999 ਤੱਕ ਹੋਈ ਹੈ ਭਾਰੂ ਜੀ ਸਿੰਘ ਤੋਂ ਬਾਅਦ 150 ਸਾਲ ਕੋ ਸੇਵਾ ਨਹੀਂ ਹੋ ਸਕੀ ਇਸ ਕਰਕੇ ਮਹਾਰਾਣੀ ਗੁਰੂ ਨਾਨਕ ਨਾਮ ਤੋਂ ਰੂਪੇ ਨੂੰ ਸੇਵਾ ਬਖਸ਼ਿਤ ਤੇ ਪੱਤਰ ਸੇਵਾ ਦਿੱਤੇ ਜਿਹਦੇ ਵਿੱਚ ਤੋਂ ਵੀ ਪੱਤਰ ਲਾਏ ਗਏ ਉਹਨਾਂ ਦੀ ਧਵਾਏ ਤੇ ਆਪ ਇੱਕ ਕੰਮ ਕਰ ਰੱਖਣ ਵਾਸਤੇ ਹਰ ਇੱਕ ਸਾਲ ਸੰਗਤ ਆਉਂਦੀ ਹੈ ਮਾਰਕ ਮਾਂ ਪੋਸ਼ੇ ਚੇਰਵਾ ਲੈ ਕੇ ਡਾਕ ਮੈਂਬਰ ਹੁੰਦੇ ਹਨ ਤੇ ਜੇਕਰ ਬੰਸ ਤੋਂ 11 12 ਮਾਰਕ ਮਾਰਕ ਕਾਮਿੰਗ ਨਹੀਂ ਕਿਸੇ ਕਾਮਿਲ ਲਾਰੇ ਸਾਡੇ ਕੁਆਲਟੀ ਐਂਡ ਕੁਆਲਿਟੀ ਸੇਵਾ ਕਰਮੀ ਹੈ ਤੇ ਤੁਹਾਈ ਜੋ ਹੈ ਰੀਤ ਇਹna ਕੀਤੀ ਜਾਂਦੀ ਹੈ ਰੀਤਾ ਜੋ ਪ੍ਰਾਪਤ ਸੁਰੀਤ ਹੈ ਉਹ ਸੈਂਕਲ ਨਹੀਂ ਹੈ ਜਦੋਂ ਤਾਂ ਕਿ ਟੋ ਬਾਲ ਕੇ ਉਸ ਨੂੰ ਸਾਫਾ ਲਾ ਕੇ ਮੱਜਦ ਕੋਲ ਤੋਂ ਪੱਕੇ ਮੈਂਬਰ ਯੂਜ਼ ਕਰਦਾ ਉਸ ਆਪਣਾ ਡਰਾਈ ਪਾਊਡਰ ਯੂਜ਼ ਕੀਤਾ ਗਿਆ ਜਿਹਦੇ ਤੇ ਨਾ ਫਰਾਵਰ ਹੁੰਦੇ ਆ को के फाउंटेन ना ओट्स प्रश्न आदमी मरके दी जाते है और कृपा ना हो कम वापस आ जाते है ये गुणदा करके पूरी के आज देखो चाहे देख नहीं होता में काम कर है ओनली लास्ट 3 मंथ 10 मिनट बाद सलूशन दे और परसेंट टकाला पानी जमने होगा स्मोक स्मोक के नाल बिल्कुल साफ हो ਪ੍ਰੋਗਰਾਮ ਸਰਕਾਰਾਂ ਕਰਨ ਗਿਆ ਤੁਹਾਨੂੰ ਸੇਵਾ ਮਿਲ ਜਾਂਦੀ ਤੁਹਾਨੂੰ ਆਪਣਾ ਲਾਹ ਤੁਹਾਨੂੰ ਆਪਣੀ ਲਾਲਜਵੀ ਸੇਵਾ ਮਿਲਦੀ ਹੈ ਆਮ ਦਾ ਸਰੇਖਾ ਸੇਵਾ ਬਸ ਤੰ ਨਹੀਂ ਲਾ ਪੋਲੀਸ਼ਨ ਕੰਟਰੋਲ ਸਰਕਾਰਾਂ ਨਹੀਂ ਕਰਨਾ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਲੁਧਿਆਣਾ ਦਾ